ਦੋ ਮੋਟਰਾਂ ਨਿਬੜ ਗਈਆਂ ਤੇ ਇੱਕ ਰਹਿ ਗਈ ਆ। ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਨਵੇਂ ਬਲੌਗ 'ਚ। ਤੇ ਕਣਕ ਲੱਗੇ ਸੀ ਬੀਜਣ, ਰੂਟਾਵੇਟਰ ਲਗਾਇਆ ਆਪਣੇ ਨਾਲ ਦੇ ਬੰਦੇ। ਅਰਜਨ ਇੱਥੇ ਸ਼ੈੱਡ 'ਚ ਖੜਾ ਹੈਗਾ, ਤੂੜੀ ਵਾਲੀ ਵੀ ਇੱਥੇ ਆ, ਕਰਾਹ ਵੀ ਇੱਥੇ ਹੀ ਆ। ਤੇ ਅਸੀਂ ਦੇਖਦੇ ਆ ਬੈਠ ਨਾ ਬੀਜਦੇ ਆ। ਉਹ ਚੱਲਦਾ ਆਪਣਾ ਇਹ ਰੂਟਾਵੇਟਰ, ਦੋ ਚੱਲਦੇ, ਇੱਕ ਆਹ ਚੱਲਦਾ, ਇਹਨਾਂ ਦੇ ਦੋ ਵੱਜਦਾ, ਇੱਕ ਆਪਣਾ ਲਿਆ ਆ। ਦੇਖਦੇ ਆ ਜੇ ਵਿਹਲਾ ਹੋ ਜਾਂਦਾ ਟਾਈਮ ਨਾਲ ਫਿਰ ਬੀਜਣੀ ਆਪਾਂ ਵੀ। ਡੇਢ ਖੇਤ ਆ ਆਪਣਾ, ਉਹ ਚੱਲਦਾ ਆ। ਆਹ ਕਣਕ ਤੈਨ ਮਾਰਦੀ ਆਪਣੀ ਹਰਿਆਈ। ਹਾਂਜੀ ਮਿੱਤਰੋ, ਲੱਗ ਪਏ ਸੀ ਕਣਕ ਬੀਜਣ, ਹੋ ਤਾਂ ਹਨੇਰਾ ਹੀ ਚੱਲਿਆ ਆ। ਦੇਖੋ ਹੁਣ ਦੋ ਖੇਤ ਆ, ਕਿੰਨੇ ਵਜੇ ਤੇ ਬੀਜ ਹੁੰਦੇ ਆ। ਪੈਂਟ ਪਾਇਆ ਅੱਜ, ਸਫਾਈ ਚੈੱਕ ਕਰੋ, ਪੱਤੇ ਸੁੱਕੇ ਸੀ ਏਡੇ ਨਹੀਂ ਗਿੱਲੇ। ਧੁੰਦ ਜੀ ਪੈਂਟ ਵੀ ਲੱਗ ਪਈ ਕਿਦਾਂ। ਚੱਲੀ ਜਾਂਦਾ ਕੰਮ। ਅੱਠ ਕੁ ਵੱਜ ਜਾਣੇ ਆ, ਛੇ ਪੰਜ ਸਾਢੇ ਪੰਜ ਹੋਏ ਆ। ਹਾਂ, ਬਾਕੀ ਦੇਖੋ ਧੁੰਦ ਬਹੁਤ ਛੇਤੀ ਪੈਂਦੀ ਹੈ, ਕਦਾ ਧੂੰਆਂ ਜਿਹਾ, ਧੁੰਦ ਤਾਂ ਨਹੀਂ ਗੀ। ਲਾਟ ਦੇਖੋ, ਚੈੱਕ ਕਰੋ। ਹਾਂਜੀ ਮਿੱਤਰੋ, ਖੇਤ ਆ ਬੀਜਿਆ ਗਿਆ ਸੀ ਮਗਰਲਾ ਤੇ ਉਹ ਪਿੱਛੇ ਗਏ ਆ ਖੱਤੀ ਜੀ ਬੀਜਣ ਆਉਂਦੀ ਤਾਂ ਧੁੰਦ ਬਹੁਤ ਲੱਗ ਪਈ ਨਾ ਪੈਣ। ਤੇ ਆ ਖੱਤੀ ਜਿਹੀ ਇੱਕ ਰਹਿ ਗਈ ਤਿੰਨ ਕਨਾਲਾਂ ਦੀ। ਟਾਈਮ ਨਾਲ ਕੰਮ ਨਿਬੜਿਆ, ਚੱਲਦਾ ਚੱਲਦਾ ਰੁਕਿਆ ਨਹੀਂ। ਬਾਕੀ ਚੱਲੀ ਜਾਂਦਾ ਵਧੀਆ, ਧੁੰਦ ਬਹੁਤ ਪੈਣ ਲੱਗ ਪਈ। ਲਓ ਮਿੱਤਰੋ, ਚੱਲੀ ਜਾਂਦਾ ਆ, ਹਨੇਰਾ ਹੀ ਹੋ ਗਿਆ ਹੈ, ਸੱਤ ਵਜੇ ਆ ਜੇ, ਬਸ ਦੋ ਕਨਾਲਾਂ ਥਾਂ ਰਹਿ ਗਿਆ, ਨਿਬੜ ਚੱਲਿਆ ਵਾ। ਧੁੰਦ ਬਹੁਤ ਪੈ ਗਈ ਆ, ਟਰੈਕਟਰ ਵੀ ਬਸੀ ਦੀਦਾ, ਬਾਕੀ ਚੱਲੀ ਜਾਂਦਾ। ਟਰੈਕਟਰ ਦੇ ਉੱਤੇ ਲਾਈਟ ਹੈ ਨਹੀਂ ਨਾ ਸ਼ੋ ਸ਼ੂ ਤੇ ਦੂਜਾ ਸਿੱਧੀ ਛਤਰੀ ਤੇ ਹੁੰਦੀਆਂ ਲਾਈਟਾਂ ਬਹੁਤ, ਇਹ ਲਾਈਟਾਂ ਲੂਟਾਂ ਹੈ ਨਹੀਂ ਕੋਈ ਤਾਂ ਕਰਕੇ। ਆਓ ਮਿੱਤਰੋ, ਚੱਲੀ ਜਾਂਦਾ ਕੰਮ। ਲਓ ਮਿੱਤਰੋ, ਕਣਕ ਬੀਜੀ ਜਾਂਦੇ ਆ।
ਪਾਉਂਦਾ ਮਹਿੰਦਰਾ ਪੂਰਾ ਖੜਾਕ, ਐਂਟਰ ਹੈ ਐਂਟਰ। ਖੜਾਕਾ ਪੂਰਾ ਪਾਉਂਦਾ ਮਿੱਤਰੋ। ਸੱਤ ਹਲ ਆ ਮਗਰ। ਆੜ ਬਹੁਤ ਉੱਚੀ ਆ ਮਿੱਤਰੋ, ਟੇਢੀ ਚਾੜਦੀ, ਪਤਾ ਵੀ ਨੀ ਲੱਗਾ। ਉਹ ਮਿੱਤਰੋ ਆ ਬੀਜਿਆ ਗਿਆ ਹੈਗਾ, ਖੱਤੀ ਜਿਹੀ ਆ ਪਰਾਂ ਰਹਿੰਦੀ। ਪੰਜ ਖੇਤ ਬੀਜ ਹੋਏ ਆ। ਥੋੜ੍ਹੀ ਜਿਹੀ ਚੈਨ ਜਿਹੀ ਟੁੱਟ ਗਈ ਸੀ, ਦੂਜੀ ਚਕਲਾ ਜਿਹਾ ਜਿਹੜਾ ਗਿੜਦਾ ਹੁੰਦਾ ਬੀ ਵਾਲਾ, ਤਾਂ ਕਰਕੇ ਥੋੜ੍ਹਾ ਰੁਕ ਘੰਟੇ ਦੋ ਕੁ ਰੁਕ ਗਿਆ ਸੀ, ਵੈਲਡ ਕੀਤਾ ਮੈਂ। ਮਿੱਤਰੋ ਆਹ ਕਿਆਰੀ ਜਿਹੀ ਰਹਿ ਗਈ ਨਿੱਕੀ ਜਿਹੀ ਆ ਕਾਣਾਕ ਦੀ, ਹਨੇਰਾ ਹੋ ਗਿਆ, ਦੀਂਹਦੀ ਨਹੀਂ। ਮੈਂ ਬੀਜ ਕੇ ਪੰਜ ਛੇ ਛੇ ਖੇਤ ਬੀਜੇ ਜਾਣੇ। ਲਾਈਟ ਥੋੜ੍ਹੀ ਇੱਥੇ ਲਾਈਟਾਂ ਲਾਉਂਦੇ ਥੋੜ੍ਹੀਆਂ ਜਿਹੀਆਂ। ਦੂਜੇ ਅਰਜਨ ਦੇ ਉੱਤੇ ਛਤਰੀ ਤੇ ਲੱਗੀਆਂ, ਬਹੁਤ ਲੋ ਆ, ਹੁਣ ਦੀਂਹਦਾ ਨਹੀਂ ਕੁਛ ਪਿੱਛੇ। ਮੂਹਰੇ ਵੀ ਦੋ ਪੀਲੀਆਂ ਜਿਹੀਆਂ ਹੋਈਆਂ, ਉਹ ਟੂਬਾਂ ਦੂਜੀ ਬਾਹਰ ਲਾਈਟ ਜਿਹੜੀ ਆਉਂਦੀ ਹੁੰਦੀ ਉਹ ਵਧੀਆ, ਉਹ ਲਾਵਾਂਗੇ। ਲਾਈਟ ਥੋੜ੍ਹੀ ਆ, ਲਾਈਟ ਦੀ ਬਹੁਤ ਕਮੀ ਆ। ਆਪਣੇ ਬਾਅਦ ਸਵੇਰ ਨੂੰ ਉੱਧਰਲੀ ਮੋਟਰ 'ਤੇ ਜਾਣਾ ਆ, ਉੱਥੇ ਸੱਤ ਖੇਤ ਆ ਉੱਧਰ, ਉਹ ਸਵੇਰ ਨੂੰ ਵਾਹਾਂਗੇ। ਰੌਣੀ ਕੀਤੀ ਆ, ਉਹ ਵੀ ਖੋਲ ਦੇਵਾਂਗੇ, ਆਪੇ ਬੱਤੇ ਆਉਂਦੇ ਰਹਿਣਗੇ, ਦੋ ਤਿੰਨ ਦਿਨ ਪਏ ਰਹਿਣਗੇ। ਉਹ ਸਵੇਰ ਨੂੰ ਲੱਗਦੇ ਆ। ਮਿੱਤਰੋ ਇੱਥੇ ਦਾ ਕੰਮ ਨਿਬੜ ਗਿਆ, ਹਲਕਾ ਬਹੁਤ ਆ ਮੂਹਰੇ। ਹਾਂਜੀ ਮਿੱਤਰੋ, ਆਹ ਤਾਂ ਵੱਟਾਂ ਵੁੱਟਾਂ ਪੈ ਗਈਆਂ, ਆਪਣੇ ਖੂਹ 'ਤੇ ਕੰਮ ਨਿਬੜ ਗਿਆ ਆ। ਸੱਤ ਖੇਤ ਸੀਗੇ ਇੱਥੇ, ਇਹ ਨਿਬੜ ਗਿਆ ਤਾਂ, ਤੇ ਦੋ ਮੋਟਰਾਂ ਨਿਬੜ ਗਈਆਂ ਤੇ ਇੱਕ ਰਹਿ ਗਈ ਆ ਬਾਣ ਉੱਤੇ। ਅੱਜ ਵਾਹ ਜਾਂਦੇ, ਅੱਜ ਬਲੌਗ ਦਾ ਚੇਤੇ ਰਿਹਾ ਬਣਾਉਣ ਦਾ ਤੇ ਕਲਿੱਪ ਲੈ ਨਹੀਂ ਹੋਈ। ਉੱਥੇ ਅੱਜ ਵਾਹ ਜਾਂਦੇ, ਚਾਰ ਖੇਤ ਵਾਹ ਜਾਂਦੇ ਉੱਥੇ ਤੇ ਤਿੰਨ ਰਹਿ ਗਏ ਉੱਥੇ ਹੋਰ। ਉੱਥੇ ਸੱਤ ਖੇਤ ਆ ਤੇ ਤਿੰਨ ਰਹਿ ਗਏ ਉੱਥੇ, ਤੇ ਉਹ ਆਪਾਂ ਕੱਲ੍ਹ ਨੂੰ ਵਾਹ ਕੇ ਆਉਣੇ ਆ ਤੇ ਟਾਈਮ ਥੋੜ੍ਹਾ ਜਿਹਾ ਅੱਜ, ਤੇ ਅੱਜ ਕੱਲ੍ਹ ਨੂੰ ਵਾਹ ਕੇ ਉਹ ਤੇ ਇੱਕੋ ਦਿਨ ਹੀ ਬੀਜਾਂਗੇ ਉਹ, ਤਾਂ ਕਰਕੇ ਫਿਰ। ਤੇ ਆਹ ਤਾਂ ਆਪਣੀ ਐਨ ਮਾਰਦੀ ਹਰਿਆਈ।
ਉਹ ਇਦੋਂ ਦੋ ਖੇਤ ਪਹਿਲਾਂ ਤੇ ਆ ਉਹ ਵਾਲੇ ਭਰਾ। ਹੁਣ ਤਾਂ ਨਾਲ ਹੀ ਚੜ੍ਹ ਗਈ ਆ, ਇੱਕ ਦਿਨ ਦਾ ਹੀ ਫਰਕ ਆ। ਆ ਇੱਕ ਦਿਨ ਬਾਅਦ ਦੀ ਆ ਤੇ ਉਹ ਪਹਿਲਾਂ ਦੇ ਇੱਕ ਦਿਨ। ਬਾਕੀ ਆਹ ਤਾਂ ਹਜੇ ਆਹ ਥੋੜ੍ਹੀ ਜਿਹੀ ਇਦੋਂ ਪਹਿਲਾਂ ਆ ਇਹਦੇ ਨਾਲੋਂ ਇੱਕ ਦਿਨ, ਇੱਕ ਇੱਕ ਦਿਨ ਦਾ ਫਰਕ ਆ। ਜਿੱਦਾਂ ਜਿੱਦਾਂ ਬੱਤੇ ਆਏ ਉੱਦਾਂ ਹੀ ਬੀਜੇ ਆ ਸਾਰੇ ਫੁੱਲ, ਜਿੱਦਾਂ ਹੌਲੀ ਹੌਲੀ ਫੁੱਲ ਹੁੰਦੇ ਨਾ, ਤਾਂ ਕਰਕੇ। ਤੇ ਆਪਾਂ ਬਲੌਗ ਦਾ ਹੁਣ ਇੱਥੇ ਐਂਡ ਕਰਦੇ ਆ। ਛੇ ਵੱਜ ਗਏ ਆ ਤੇ ਧੁੰਦ ਜੀ ਆਪੇ ਹੀ ਆਉਣ। ਤੇ ਆਪਾਂ ਮਿਲਦੇ ਆ ਕਿਤੇ ਹੋਰ ਨਵੇਂ ਬਲੌਗ 'ਚ।